ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ, ਨਾ ਜਾ ਬਰਮਾ ਨੂੰ ਲੇਖ ਤਾਂ ਤੇਰੇ ਨਾਲ ਜਾਣਗੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸੁਨੀਲ ਕੁਮਾਰ ਜਾਖੜ ਦੀ। ਸੁਨੀਲ ਕੁਮਾਰ ਜਾਖੜ ਨੂੰ ਲੈ ਕੇ ਲਗਭਗ ਇੱਕ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਹੈ, ਖਬਰਾਂ ਕਹਿ ਲਈਏ ਜਾਂ ਅਫਵਾਹਾਂ ਕਹਿ ਲਈਏ ਕਿ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਦੇ, ਕੱਲ੍ਹ ਛੱਡ ਦੇ। ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਭੇਜ ਦਿੱਤਾ, ਲੇਕਿਨ ਹਰ ਵਾਰ ਭਾਰਤੀ ਜਨਤਾ ਪਾਰਟੀ ਇਹ ਕਹਿ ਕੇ ਪੱਲਾ ਝਾੜ ਦਿੰਦੀ ਹੈ ਕਿ ਭਾਈ ਸਾਨੂੰ ਨਾ ਤੇ ਅਸਤੀਫਾ ਆਇਆ ਹੈ ਅਤੇ ਨਾ ਹੀ ਅਸੀਂ ਉਸ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹਣਾ ਹੈ। ਕੱਲ੍ਹ ਜਿਹੜੀ ਇੱਕ ਜਿਹੜਾ ਵਿਜੇ ਰੂਪਾਨੀ ਵੱਲੋਂ ਦੋ ਮੀਟਿੰਗਾਂ ਕੀਤੀਆਂ ਗਈਆਂ ਪੰਚਾਇਤੀ ਚੋਣਾਂ ਨੂੰ ਲੈ ਕੇ, ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦੇ ਨੁਮਾਇੰਦੇ ਨੇ ਵਿਜੇ ਰੂਪਾਨੀ ਵਿਜੇ ਰੂਪਾਨੀ ਦੀ ਮੀਟਿੰਗ ਇੱਕ ਬਠਿੰਡੇ ਦੇ ਵਿੱਚ ਹੋਈ, ਦੂਜੀ ਹੋਈ ਚੰਡੀਗੜ੍ਹ ਦੇ ਵਿੱਚ। ਕੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਦਾ ਉੱਥੇ ਜਾਣਾ ਫਰਜ਼ ਨਹੀਂ ਬਣਦਾ ਸੀ? ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਮੀਟਿੰਗਾਂ ਰੱਖ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਬਠਿੰਡਾ ਅਤੇ ਚੰਡੀਗੜ੍ਹ ਦੇ ਵਿੱਚ ਦੋਹਾਂ ਮੀਟਿੰਗਾਂ ਦੇ ਵਿੱਚ ਗੈਰ ਹਾਜ਼ਰ ਰਹੇ, ਬਠਿੰਡੇ ਤਾਂ ਜਾ ਸਕਦੇ ਸੀ। ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਹੁਣ ਸੁਨੀਲ ਕੁਮਾਰ ਜਾਖੜ ਨੇ Raja warring, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਦਾ ਪੱਲਾ ਛੱਡ ਦਿੱਤਾ ਹੈ ਅਤੇ ਵਿਰੋਧੀ ਧਿਰ ਦੇ ਅਤੇ ਸੀਨੀਅਰ ਆਗੂ ਨੇਤਾ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਵੀ ਪੱਲਾ ਛੱਡ ਦਿੱਤਾ ਹੈ। ਉਹਨਾਂ ਦੀ ਸਿੱਧੀ ਗੱਲਬਾਤ Congress ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਅਤੇ ਮਜ਼ਬੂਤ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨਾਲ ਹੋ ਗਈ ਹੈ। ਅੱਜ ਸੁਨੀਲ ਕੁਮਾਰ ਜਾਖੜ, ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਕਿ ਸੁਨੀਲ ਕੁਮਾਰ ਜਾਖੜ ਅੱਜ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਨਹੀਂ ਜਾਣਗੇ, ਨਾ ਹੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਗੱਲ ਕੀਤੀ ਜਾਵੇਗੀ, ਉਹ ਸਿੱਧਾ ਜਾਣਗੇ Congress ਦਫ਼ਤਰ ਦੇ ਵਿੱਚ। Congress ਦੇ ਆਫਿਸ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ ਅੱਜ ਹੋਵੇਗੀ ਮੀਟਿੰਗ। ਮੀਟਿੰਗ ਤੋਂ ਬਾਅਦ ਇਹ ਪਤਾ ਲੱਗੇਗਾ ਕਿ Raja warring ਨੂੰ Raja warring ਨੂੰ ਝਟਕਾ ਲੱਗਦਾ ਹੈ ਜਾਂ ਨਹੀਂ ਲੱਗਦਾ, ਕਿਉਂਕਿ ਜੇਕਰ ਪ੍ਰਧਾਨਗੀ ਛੱਡ ਕੇ ਜਾਂਦੇ ਨੇ ਸੁਨੀਲ ਕੁਮਾਰ ਜਾਖੜ ਭਾਰਤੀ ਜਨਤਾ ਪਾਰਟੀ ਦੀ, ਇਹ ਤਾਂ ਸਿੱਧੀ ਜਿਹੀ ਗੱਲ ਹੈ ਕਿ Congress ਪਾਰਟੀ ਪ੍ਰਧਾਨ ਬਣਾਵੇਗੀ ਪੰਜਾਬ ਲੈਵਲ ਦਾ ਸੁਨੀਲ ਕੁਮਾਰ ਜਾਖੜ ਨੂੰ, ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਭਾਵੇਂ ਪਾਰਟੀਆਂ ਬਦਲੀਆਂ ਨੇ, ਲੇਕਿਨ ਉਸ ਦੇ ਕਿਰਦਾਰ ਤੇ ਉਸ ਦੀ ਇਮਾਨਦਾਰੀ ਉੱਤੇ ਸ਼ੰਕਾ ਨਹੀਂ ਪ੍ਰਗਟ ਕੀਤਾ ਜਾ ਸਕਦਾ ਵੀ ਉਹਨਾਂ ਨੇ ਕਿਸੇ ਤਰ੍ਹਾਂ ਦਾ ਘਪਲਾ ਕੀਤਾ ਹੋਵੇ। ਇਸ ਲਈ ਸੁਨੀਲ ਕੁਮਾਰ ਜਾਖੜ ਦੀ ਸਿੱਧਾ ਗੱਲਬਾਤ ਹੈ ਰਾਹੁਲ ਗਾਂਧੀ, ਜੋ Congress ਦੇ ਸਾਬਕਾ ਅਤੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਵਜੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉੱਭਰੇ ਨੇ। ਜੇ ਮੋਦੀ ਨੂੰ ਚੁੱਪ ਕਰਾਇਆ ਹੈ, ਉਹ ਹੈ ਸੁਨੀਲ ਕੁਮਾਰ ਜਾ ਉਹ ਸੁਨੀਲ ਕੁਮਾਰ ਜਾਖੜ ਦਾ ਆਕਾ ਰਾਹੁਲ ਗਾਂਧੀ। ਰਾਹੁਲ ਗਾਂਧੀ ਨੂੰ ਜਾ ਕੇ ਹੁਣ ਮਿਲ ਰਹੇ ਨੇ। ਰਾਹੁਲ ਗਾਂਧੀ ਰਸਮੀ ਤਰੀਕੇ ਦੇ ਨਾਲ ਅੱਜ ਉਹਨਾਂ ਦਾ ਸਵਾਗਤ ਕਰਨਗੇ। ਦੱਸਿਆ ਜਾ ਰਿਹਾ ਹੈ ਕਿ Raja warring ਨੂੰ ਝਟਕਾ ਲੱਗੇਗਾ ਕਿ ਐਟਲੀਸਟ ਉਹਨਾਂ ਨੂੰ ਪ੍ਰਧਾਨਗੀ ਤੇ ਪੰਜਾਬ ਦੀ ਮਿਲੇਗੀ, ਨਵੇਂ ਸੂਬੇ ਦੇ ਪ੍ਰਧਾਨ ਹੋਣਗੇ ਸੁਨੀਲ ਕੁਮਾਰ ਜਾਖੜ।
ਅੱਜ ਹੋਵੇਗੀ ਉਹਨਾਂ ਦੀ ਘਰ ਵਾਪਸੀ। ਦਿੱਲੀ ਲਈ ਉਹ ਰਵਾਨਾ ਹੋ ਚੁੱਕੇ ਨੇ Congress ਦੇ ਮੇਨ ਦਫ਼ਤਰ। ਅੱਜ ਹੋਵੇਗੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ। ਧੰਨਵਾਦ।